ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਆਪਣੇ ਸਫ਼ਰ ਦਾ ਅੱਜ ਦੂਜਾ ਦਿਨ ਆ, ਆਪਾਂ ਉੱਠ ਕੇ ਤਿਆਰ ਹੋ ਗਏ ਤੇ ਭਾਜੀ ਹੁਣ ਦੂਜੇ ਰੂਮ 'ਚ ਤਿਆਰ ਹੁੰਦੇ ਨੇ। ਤੇ ਹੁਣ ਅੱਜ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕਿੱਥੇ ਜਾ ਰਹੇ ਹਾਂ। ਅੱਜ ਸ਼ਾਇਦ ਪਤਾ ਲੱਗ ਜੂਗਾ, ਅੱਜ ਆਪਾਂ ਡੈਸਟੀਨੇਸ਼ਨ ਤੇ ਪਹੁੰਚ ਜਾਣਾ, ਅੱਜ ਪਤਾ ਲੱਗ ਜੂ ਵੀ ਅਸੀਂ ਕਿੱਥੇ ਗਏ ਸੀਗੇ।
ਟਿੱਬੇ ਰੇਤ ਦੇਖ ਕੇ ਗੈਸ ਲਾ ਲਿਓ ਬਸ।
ਹਾਂ, ਓਕੇ। ਲਓ ਜੀ, ਭਾਜੀ ਹੁਣ ਵੀ ਤਿਆਰ ਹੋ ਕੇ ਆ ਗਏ। ਆ ਬੈਗ ਆਪਣੇ ਪੈਕ ਪਏ ਨੇ ਤੇ ਹੁਣ ਆਪਾਂ ਚੱਕਣ ਲੱਗੇ ਆਪਣਾ ਸਮਾਨ। ਲਓ ਜੀ, ਆਪਾਂ ਲੈ ਲਈ ਲਿਫਟ, ਲਿਫਟ ਲੈ ਲਈ।
ਲਿਫਟ ਲੈ ਲਈ।
ਜਾ ਰਹੇ ਹਾਂ ਨੀਚੇ ਨੂੰ ਹੁਣ।
ਮੂਹਰੇ ਦੇਖੋ ਕੌਣ।
ਮੂਹਰੇ ਦੇਖੋ ਕੌਣ welcome ਕਰਦਾ। ਹੁਣ ਆਏ ਆ ਇੱਧਰ ਆਪਾਂ ਹੋਟਲ ਏਰੀਏ ਦੇ ਵਿੱਚ, ਇੱਥੇ ਕਾਫੀ ਵਗੈਰਾ ਪੀ ਕੇ ਫੇਰ ਆਪਾਂ ਅੱਗੇ ਚੱਲਦੇ ਹਾਂ। ਨਹੀਂ, ਹੁਣ ਤਾਂ ਸੀਟਾਂ ਹੀ ਕਰ ਲੈਂਦੇ ਹਾਂ ਸਿੰਪਲ।
ਸੀਟਾਂ ਹੀ ਕਰ ਲਓ, ਦੁਪਹਿਰੇ ਕਰ ਲਾਂਗੇ ਜੇ ਕਰਨਾ ਹੋਇਆ।
ਲਓ ਜੀ, ਕਾਫੀ ਆ ਗਈ ਆਪਣੀ। ਹੁਣ ਕਾਫੀ ਪੀ ਕੇ ਚੱਲਦੇ ਹਾਂ ਆਪਾਂ ਅੱਗੇ। ਆ ਬੰਦੇ ਫੋਨਾਂ ਤੇ ਲੱਗੇ ਹੋਏ ਨੇ। ਲਓ ਜੀ, ਹੋਟਲ ਤੋਂ ਆਪਾਂ ਚੈੱਕ ਆਊਟ ਕਰਤਾ ਤੇ ਹੁਣ ਆਪਾਂ ਚੱਲਣ ਲੱਗੇ ਆ
ਹੁਣ ਆਪਾਂ ਅੱਗੇ। ਚੱਲੇ ਆ ਬਸ ਅੱਗੇ ਵੱਲ ਨੂੰ।
ਕਿੱਕਰਾਂ ਹੀ ਕਿੱਕਰਾਂ ਚ ਹੁਣ ਕਿੱਕਰਾਂ ਆਉਂਦੀਆਂ ਨੇ, ਕੀ ਆਉਂਦਾ ਕੀ ਨਹੀਂ ਪਤਾ ਲੱਗੂ।
ਫੁੱਲ ਆ ਗਿਆ ਜੀ, ਤੁਹਾਨੂੰ ਉਹ ਦਿਖਾਉਣ ਚੱਲੇ।
ਵੀ ਰੇਤਾ ਆਉਂਦਾ।
ਕਿੱਕਰਾਂ ਦਿਖਾਈਆਂ ਸੀ।
ਪੈਰ ਬਚਾਈਆਂ।
ਮੇਰੇ ਤਾਂ ਉੱਪਰ ਰੱਖੇ ਹੋਏ ਆ, ਬਸ ਗੋਡਾ ਨਾ ਦੇ ਦਿਓ ਵਿੱਚ।
ਕਿੱਕਰਾਂ ਨੂੰ ਫੁੱਲ ਆਉਂਦੇ ਨੇ ਜਿਹੜੇ। ਨਾ, ਪੈਣਾ ਨਹੀਂ। ਲਓ ਜੀ, ਲੱਸੀ ਆ ਗਈ ਤੇ ਆ ਡਰਾਈ ਫਰੂਟ ਵਗੈਰਾ ਮਿਲੇ ਨੇ ਇਹਦੇ ਵਿੱਚ ਪਾ ਕੇ ਪੀਣ ਨੂੰ। ਇਹ ਸਾਨੂੰ ਬਾਅਦ ਚ ਸਮਝ ਆਇਆ ਵੀ ਨਾਲ ਹੀ ਖਾਈਏ ਕਿ ਵਿੱਚ ਪਾ ਕੇ ਪੀਏ, ਹੁਣ ਇਹ ਪਤਾ ਨਹੀਂ ਕਿਵੇਂ ਪੀਵਾਂਗੇ।
ਫੇਰ ਆ ਵਿੱਚ ਪੜ ਕੇ।
ਰਜਵਾੜੀ ਹੈ, ਰਜਵਾੜੀ।
ਰਜਵਾੜੀ ਡਰਾਈ ਫਰੂਟ ਲੱਸੀ।
ਰਜਵਾੜੀ ਡਰਾਈ ਫਰੂਟ ਲੱਸੀ।
ਵਾਲੇ ਪਾਸੇ ਕੀ ਆ?
ਲਓ ਜੀ, ਗ੍ਰੀਨ ਗ੍ਰੀਨ ਜਿਹੀ ਲੱਸੀ, ਬਾਕੀ ਪੀ ਕੇ ਪਤਾ ਲੱਗੂ ਕਿੱਦਾਂ ਦੀ ਆ ਇਹ।
ਜਿਹੜੀ ਉਹ ਗਈ ਆ ਫੋਰਚੂਨਰ ਟਰੱਕ।
ਲਓ ਜੀ, ਇਦਾਂ ਦਾ ਬਣਿਆ, ਡਰਾਈ ਫਰੂਟ ਆਪਾਂ ਕਰ ਲਏ ਮਿਕਸ। ਟੇਸਟੀ ਆ, ਮਿੱਠੀ ਲੱਸੀ ਆ, ਡਰਾਈ ਫਰੂਟ ਨਾਲ ਹੋਰ ਵੀ ਟੇਸਟੀ ਲੱਗਦੀ ਆ।
ਲਓ ਵੀ ਡਰਾਈ ਫਰੂਟ
ਗਾੜ੍ਹੀ ਐਨ ਪੂਰੀ। ਲਓ ਜੀ, ਕਿੱਕਰਾਂ ਕੁੱਕਰਾਂ ਜਿਹਾ ਛੱਡ ਕੇ ਹੁਣ ਆਪਾਂ ਕਿਸੇ ਸ਼ਹਿਰਾਂ ਜਿਹਿਆਂ 'ਚ ਵੜੇ ਆ। ਇਹ ਲੱਗਦਾ ਹੁਣ ਵੀ ਕਿਤੇ ਆਏ ਆ।
ਰਾਤ ਨੂੰ ਅਸੀਂ ਉੱਤੋਂ ਗਾਹਾਂ ਤਾਂ ਨਹੀਂ ਆਏ, ਅਸੀਂ ਕਿਹਾ ਫੇਰ ਸੁੰਨ ਸਰਾਏ ਨਾ ਹੋਵੇ।
ਹਾਂ।
ਵੀ ਅਸੀਂ 2 ਘੰਟੇ ਦਾ ਸਫ਼ਰ ਹੋਰ ਤੈਅ
ਤੈਅ ਕਰ ਸਕਦੇ ਸੀਗੇ, ਕਿਉਂਕਿ ਅੱਗੇ ਹੈਗੇ ਨੇ ਹੋਟਲ ਵਗੈਰਾ ਵੀ ਬਹੁਤ ਨੇ, ਹਸਪੀਟਲ ਵੀ ਬਹੁਤ ਨੇ।
ਹਸਪੀਟਲ ਤਾਂ ਵਾਧੂ, ਹਾਂ। ਓਨੇ ਤਾਂ ਹੋਟਲ ਨਹੀਂ ਹੈਗੇ ਜਿੰਨੇ ਹਸਪੀਟਲ।
ਬਿਲਡਿੰਗਾਂ ਹੋਰ ਬਹੁਤ ਨੇ।
ਆਹ ਵਾ ਦਰਿਆ ਲੈ।
ਆ ਸੁੱਕਾ ਦਰਿਆ।
ਸੁੱਕਾ ਦਰਿਆ।
ਲਓ ਵੀ ਦਰਿਆ ਆ ਗਿਆ ਹੈ।
ਐ ਨਹੀਂ ਪਤਾ ਕਿਹੜਾ ਆ ਗਿਆ, ਦਰਿਆ ਆ ਗਿਆ, ਪਾਣੀ ਨਹੀਂ ਹੈਗਾ ਪਰ ਇਹ 'ਚ ਵੀ ਰੇਤਾ ਹੀ ਆ, ਰੇਤੇ ਵਾਲਾ ਦਰਿਆ।
ਲਓ ਭਾਈ, ਦਰਿਆ ਦੇ ਉੱਪਰ ਦੀ ਲੰਘਣ ਲੱਗੇ ਆ। ਦੇਖ ਲਓ ਤੁਸੀਂ, ਇਹਨੂੰ ਕਹਿੰਦੇ ਨੇ ਰੇਤੇ ਵਾਲਾ ਦਰਿਆ।
ਪਾਣੀ ਵਾਲਾ ਨਹੀਂ, ਰੇਤੇ ਵਾਲਾ
ਨਹੀਂ ਹੈਗਾ, ਪਾਣੀ ਵਾਲੇ ਆਪਣੇ ਵੱਲੋਂ ਮਿਲਣਗੇ।
ਹਾਂ।
ਸੋਕਾ ਹੀ ਪਿਆ ਪਿਆ ਜਗ੍ਹਾ ਦਾ।
ਦਰਿਆ ਦਾ ਵੈਸੇ ਨਾਮ ਤਾਂ ਲਿਖਿਆ ਹੋਇਆ ਸੀ, ਇੱਕ ਇਹ ਹਿੰਦੀ 'ਚ ਮਤਲਬ ਲਿਖਦੇ ਆ ਉੱਪਰ ਨਾ ਲਾਈਨ ਨਹੀਂ ਪਾਉਂਦੇ।
ਹਾਂ, ਸਮਝ ਨਹੀਂ ਆਉਂਦਾ ਹਿੰਦੀ ਵੀ ਲਿਖੀ ਹੋਈ ਹੈ।
ਪੜ੍ਹਨ ਲੱਗਦੇ ਜਦ ਨਿਗਾਹ ਲੱਗ ਜਾਈਦਾ। ਤੇ ਹਿੰਦੀ ਦੇ ਕਈ ਸਪੈਲਿੰਗ ਇਦਾਂ ਦੇ ਨੇ, ਮਤਲਬ ਅੱਖਰ ਜਿਹੜੇ ਹੋਰ ਤਰੀਕੇ ਨਾਲ ਪਾਉਂਦੇ ਨੇ। ਮੈਂ ਦੇਖਿਆ ਕ ਵੀ ਇਹ ਹੋਰ ਤਰੀਕੇ ਨਾਲ ਪਾਉਂਦੇ। ਤੁਹਾਨੂੰ ਦਿਖਾਉਂਗੀ ਜੇ ਕਿਤੇ ਆਪਾਂ ਰੁਕੇ, ਕਿਸੇ ਬੋਰਡ ਤੇ ਪੜ੍ਹਾਉਂਗੀ ਤੇ।
ਉਹ ਮੂਹਰੇ ਆ ਗਿਆ ਬੋਰਡ, ਹੁਣੀ ਪੜ੍ਹਾ ਦੇ।
ਹਾਂ, ਉਹ ਦੇਖਿਓ, ਬੋਰਡ ਤੇ ਦੇਖਿਓ। ਇਹ ਜੇ ਦਿਖੂ ਆ
ਜੇ ਦਿਖੂਗਾ।
ਆ ਗਿੱਲ ਨਹੀਂ, ਇੰਦਰਜੀਤ ਪਰੇ ਹੋ ਗਿਆ। ਦੇਖੋ, ਇਹ ਉੱਪਰ ਨਾ ਉਹ ਨਹੀਂ ਪਾਉਂਦੇ ਹੈਗੇ।
ਮੇਰੇ ਵਾਲੇ 'ਚ ਤਾਂ ਦਿਖਿਆ ਨਹੀਂ।
ਮੈਂ ਕਿਹਾ ਆ ਗਿੱਲ ਨਹੀਂ, ਉਹਨੇ ਜਦ ਉਹ
ਆਇਆ ਕੋਈ ਬਹੁਤ ਬੜਾ ਸਾਰਾ ਸ਼ਹਿਰ ਹੈ ਇਹ।
ਬਾਬਾ, ਇੱਥੇ ਸਮਾਨ ਚਾੜ੍ਹਨ ਆਈ ਜਾਣਾ ਸਾਰਾ, ਦੇਖੋ ਆਪਾਂ ਨੇ ਬੰਦਾ ਖੜ ਖੜ ਕੇ।
ਪਹਿਲਾ ਸ਼ਹਿਰ ਆਇਆ ਜੱਦੇ ਆਪਾਂ ਤੁਰੇ ਐਡਾ ਵੱਡਾ, ਹਨਾ?
ਪਤਾ ਲੱਗਦਾ ਵੀ ਇੱਧਰ ਲੋਕ ਰਹਿੰਦੇ।
ਹਾਂ।
ਸਾਰੇ ਇੱਧਰ ਹੀ ਆ ਗਏ ਨਾ, ਉੱਥੇ ਰਹਿੰਦੇ ਨਹੀਂ ਸੀ।
ਹਾਂ, ਉੱਥੇ ਰਹਿੰਦੇ ਨਹੀਂ ਸੀ, ਹੁਣ ਸਾਰੇ ਇਕੱਠੇ ਹੀ ਰਹਿਣ ਲੱਗ ਗਏ। ਇਹ ਬਹੁਤ ਬੜਾ ਸ਼ਹਿਰ ਹੈ ਬਾਈ, ਦੇਖ ਸਕਦੇ ਹੋ ਤੁਸੀਂ।
ਡੀਸਾ ਸ਼ਹਿਰ ਹੈ ਇਹ।
ਡੀਸਾ ਡੂਸਾ ਕੋਈ।
ਡੂਸਾ ਨਹੀਂ।
ਡੀਸਾ, ਡੀਸਾ।
ਡੀਸਾ ਡੂਸਾ ਨਹੀਂ।
ਡੀਸਾ।
DESA, Deesa.
ਡੀਸਾ।
ਅੱਗੇ ਰੈਜ਼ੀਡੈਂਸ। ਮੈਂ ਵੀ ਇੱਧਰੋਂ ਬਣਾ ਲਵਾਂ, ਸ਼ਹਿਰ ਬਹੁਤ ਬੜਾ।
ਹਾਂ।
ਨਿਕਲ ਕੇ ਹੇਠਾਂ ਉਤਰਿਆ ਆਪਾਂ ਤਾਂ।
ਚਲ।
ਉੱਪਰ ਹੀ ਵਾਡੀ ਹੋਈ। ਇਹਦੀ ਬੈਕ ਕਰੀ ਮਾੜੀ।
ਆ ਸਾਰੇ ਹਸਪੀਟਲ, ਘੱਟੋ ਘੱਟ 10-12 ਤਾਂ ਇੱਥੇ ਇੱਥੇ ਹੀ ਹੋਣਗੇ ਹਸਪੀਟਲ, ਹਨਾ?
ਸਹੀ ਗੱਲ ਆ, ਹੋਣਗੇ।
ਹਾਂ, ਸਾਰੇ ਜਿੰਨੇ ਤੁਹਾਨੂੰ ਬੋਰਡ ਦਿਖਦੇ ਨੇ, ਸਾਰੇ ਹਸਪੀਟਲਾਂ ਦੇ ਹੀ ਨੇ।
ਸਾਰੇ ਅਲੱਗ-ਅਲੱਗ ਨੇ।
ਸਾਰੇ ਅਲੱਗ-ਅਲੱਗ ਨੇ, ਐ ਨਹੀਂ ਵੀ ਇੱਕ ਦਾ ਹੀ ਆ। ਹਸਪੀਟਲ ਬਹੁਤ ਜ਼ਿਆਦੇ ਨੇ।
ਜ਼ਿਆਦਾ ਹਸਪੀਟਲ ਸਾਰੇ।
ਦੂਈ ਇੱਧਰਲੀ ਸਾਈਡ ਵੀ ਹਸਪੀਟਲ ਹੀ ਨੇ, ਦੂਈ ਸਾਈਡ ਵੀ ਹਸਪੀਟਲ ਹੀ ਨੇ। ਇੱਧਰ ਡਾਕਟਰ ਵੱਧ ਨੇ ਮੈਨੂੰ ਲੱਗਦਾ।
ਬਿਮਾਰੀਆਂ ਵੀ ਵੱਧ।
ਹਾਂ, ਲੋਕ ਤਾਂ ਹੈ ਨਹੀਂ ਜੀ। ਆ ਹੁਣ ਦੇਖਿਆ।
ਗੱਗੀ ਦੀ ਨਰਸਿੰਗ ਕੀਤੀ ਹੋਈ ਆ, ਛੱਡ ਕੇ ਪੱਖੇ ਲਾਣਾ ਇਹਨੂੰ ਕਿਸੇ ਨਾ ਕਿਸੇ ਦਾ ਤਾਂ।
ਛੱਡ ਕੇ, ਹਾਂ।
ਹਾਏ ਹਾਏ। ਲੋਕਾਂ ਨੂੰ ਤਰਾਸ ਕੇ ਸੀ, ਤਰਾਸ।
ਆਪਾਂ ਪਹੁੰਚ ਗਏ ਅਹਿਮਦਾਬਾਦ। ਬਹੁਤ ਬੜਾ ਸ਼ਹਿਰ ਹੈ ਵੀ, ਬਹੁਤ ਵਧੀਆ ਬਿਲਡਿੰਗਾਂ ਨੇ ਵੱਡੀਆਂ ਵੱਡੀਆਂ ਇੱਥੇ ਵੀ।
ਓਏ ਯਾਰ, ਉਦੋਂ 9 ਘੰਟੇ।
ਹਜੇ ਆਪਾਂ ਨੇ ਬ੍ਰੇਕਫਾਸਟ ਕੁਛ ਨਹੀਂ ਕਰਿਆ, ਟਾਈਮ 12 ਵੱਜ ਗਏ ਨੇ, 12:30 ਹੋ ਗਏ ਤਕਰੀਬਨ।
ਉੱਥੋਂ ਟਾਈਮ ਲੱਗ ਗਿਆ।
ਲੰਚ ਬ੍ਰੇਕਫਾਸਟ ਹੁਣ ਇਕੱਠਾ ਹੀ ਕਰਾਂਗੇ।
ਸਿਰਫ 600 ਕਿਲੋਮੀਟਰ ਸੀਗਾ। 600।
ਹੁਣ ਤਾਂ ਪਿੱਛੇ ਆ ਬੈਗ 'ਚ।
ਅਹਿਮਦਾਬਾਦ ਹੀ ਨਹੀਂ ਮੁੱਕਣ ਜਾ ਰਿਹਾ, ਬਹੁਤ ਵੱਡਾ ਸ਼ਹਿਰ ਹੈ ਵੀ।
ਘੜੀ ਡਾਊਨ ਹੋ ਗਈ ਇਹਦੀ।
ਹੋਟਲ ਸ੍ਰੀ ਸਾਈ ਪੈਲੇਸ। ਲਓ ਭਾਈ, ਫੇਰ ਹਾਈਵੇ ਤੇ ਚੜ੍ਹ ਗਏ। ਹਾਈਵੇ ਹਾਈਵੇ ਹੋ ਗਿਆ। ਫੇਰ ਕਿੱਕਰਾਂ ਆ ਗਈਆਂ।
ਮੈਨੂੰ ਲੱਗਦਾ ਡਿਨਰ ਵੀ ਇਕੱਠਾ ਹੀ ਕਰਾਉਣਗੇ।
ਹਾਂ, ਅੱਜ ਸਾਡਾ ਡਿਨਰ ਦਾ ਵੀ ਇਕੱਠਾ ਹੀ ਪਲਾਨ ਆ। ਕੱਲ੍ਹ ਬ੍ਰੇਕਫਾਸਟ ਤੇ ਲੰਚ ਇਕੱਠਾ ਕਰਿਆ ਸੀ, ਅੱਜ ਤਿੰਨੇ ਚੀਜ਼ਾਂ ਇਕੱਠੀਆਂ।
ਆਏ ਨਹੀਂ ਪੈਸੇ ਬਚਣ ਲੱਗੇ ਜਿਵੇਂ।
ਇਹ ਲੱਭਦੇ ਆ ਭਾਬੀ ਛਬੀਲ ਵੀ।
ਇੱਧਰ ਨਾ ਛਬੀਲ ਲੱਭ ਗਈ।
ਉਹ ਤਾਂ ਸ਼ੁਕਰ ਕਰ ਰਜਵਾੜੀ ਲੱਸੀ ਨੇ ਤੱਕ ਸਾਰਤਾ।
ਹਾਂ, ਉਹਨੇ ਬਹੁਤ ਵਧੀਆ ਸਾਰਿਆ। ਲਓ ਜੀ, ਔਰ ਰਸਤੇ ਦੇ ਵਿੱਚ ਇੱਕ ਮਿਲਿਆ ਰਿਫਰੈਸ਼ ਫੂਡ ਕੋਰਟ, ਕੁਛ ਖਾਂਦੇ ਆ ਹੁਣ।
ਇੱਥੇ ਦੇਖਦੇ ਹਾਂ ਕੀ ਮਿਲਦਾ। ਲਓ ਜੀ, ਆਪਣਾ ਆ ਗਿਆ ਮਸਾਲਾ ਡੋਸਾ। ਆਪਾਂ ਮਸਾਲਾ ਡੋਸਾ ਮੰਗਵਾਇਆ ਸੀਗਾ, ਬਾਕੀ ਹੁਣ ਖਾ ਕੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਦਾ। ਲਓ ਜੀ, ਖਾਣ ਪੀਣ ਨਾਲੋਂ ਆਹ ਕੰਮ ਜ਼ਿਆਦਾ ਜ਼ਰੂਰੀ ਸੀਗਾ। ਹਾਂ, ਖਾਣ ਪੀਣ ਤਾਂ ਸਰ ਜਾਂਦਾ, ਇਹਦਾ ਨਹੀਂ ਹਜੇ ਸਰਨਾ ਸੀ। ਹੋ ਰਿਹਾ ਫੋਟੋ ਸ਼ੂਟ। ਲਓ ਜੀ, ਖਾ ਪੀ ਕੇ ਆਪਾਂ ਲੰਘ ਚੱਲੇ ਅੱਗੇ, ਹੁਣ ਤੁਰ ਪਏ ਫੋਟੋ ਖਿਚਾ ਕੇ, ਖਾਣਾ ਖਾ ਕੇ। ਰੋਡ ਬਹੁਤ ਸਾਫ਼ ਹੈ ਇੱਧਰ ਨੂੰ ਵੀ। ਬਸ 2 ਘੰਟੇ 'ਚ ਹੀ ਪਹੁੰਚ ਜਾਂਗੇ ਆਪਾਂ। ਲਓ ਜੀ, ਮੁੰਬਈ 396 ਕਿਲੋਮੀਟਰ ਰਹਿ ਗਿਆ ਇੱਥੋਂ। ਇਹਨਾਂ ਨੇ ਫੇਰ ਕਰਾਉਣੀਆਂ ਫੋਟੋਆਂ। ਲਓ ਜੀ, ਪਤਾ ਤਾਂ ਸਾਨੂੰ ਵੀ ਨਹੀਂ ਲੱਗਦਾ ਵੀ ਅਸੀਂ ਪਹੁੰਚ ਗਏ ਕਿ ਨਹੀਂ, ਪਰ ਉਹ ਅਕਸ਼ੇ ਕੁਮਾਰ ਕਹਿੰਦਾ ਲੈਣ ਆਇਆ ਸਾਨੂੰ। ਉਹ ਭਾਜੀ ਵੱਲ ਨੂੰ ਦੇਖੀ ਜਾਂਦਾ।
ਲੈ ਭਾਈ, ਪਹੁੰਚ ਗਏ, ਪਤਾ ਨੀ ਕਿਹੜੇ ਏਰੀਏ 'ਚ ਅਕਸ਼ੇ ਕੁਮਾਰ ਲੈਣ ਆਇਆ ਸਾਨੂੰ।
ਨਾ ਹੀ ਪੜ੍ਹ ਸਕਦੇ ਆ ਕਿਹੜਾ
ਹਿੰਦੀ ਤੇਰੇ ਤੇ ਨਿਗਾਹ। ਹੋਰ ਯਾਰ, ਇੱਕ ਤਾਂ ਭਾਸ਼ਾ ਉਰੇ ਕਿਵੇਂ ਦੀ ਆ, ਪੜ੍ਹ ਵੀ ਨਹੀਂ ਸਕਦੇ ਹੈਗੇ।
ਦੇਖੀ ਤਾਂ। ਗੱਡੀ ਅਸੀਂ ਇਹਦੇ ਪਿੱਛੇ ਹੀ ਲਾਈ ਹੋਈ ਹੈ, ਇਹਦੇ ਪਿੱਛੇ ਹੀ ਕਰਦੇ ਹੋ।
ਇੱਧਰ ਨੂੰ ਜਾਣਾ, ਇੱਧਰ ਨੂੰ। ਠੀਕ ਆ, ਠੀਕ ਆ, ਚੱਲਦੇ ਆ, ਚੱਲਦੇ ਆ।
ਉਹਦੇ ਪਿੱਛੇ ਹੀ ਜਾਣਾ ਬਸ।
ਚੱਲ ਚੱਲ ਚੱਲ।
ਅੱਖਾਂ ਨਾਲ ਹੀ ਸਮਝਾਉਂਦਾ ਉਹ।
ਅੱਖਾਂ ਨਾਲ ਨਿਸ਼ਾਨੇ ਲਾ ਗਏ ਅਸੀਂ।
ਪਤਾ ਨਹੀਂ ਭਾਈ ਕਿੱਥੇ ਆ ਗਏ।
ਸਿੱਧਾ ਹੀ ਜਾਣਾ।
ਜਾ ਖਾਣਾ ਅੰਗਰੇਜ਼ੀ ਵੀ ਨਹੀਂ ਲਿਖੀ ਹੋਈ
ਆ ਜਾ, ਜਿਵੇਂ ਆਟੋ ਮਗਰ ਲਿਖੀ ਹੋਈ ਆ ਜਾਂ ਕੁਛ।
ਹਾਂ।
ਆਟੋ ਵੀ ਬੜੇ ਕਮਾਲ ਦੇ ਨੇ ਉਰੇ, ਪਿੱਛੋਂ ਲੰਬ ਚੂਤਰੇ ਹੀ ਰਹਿ ਜਾਂਦੇ ਨੇ। ਉਹ ਭਾਈ ਬੈਠਾ ਮਿਸਤਰੀ ਲੱਗਿਆ ਹੋਇਆ ਚੌਂਕ 'ਚ, ਮੈਂ ਕਿਤੇ ਸਟੈਚੂ ਇਹੋ ਜਿਹਾ ਬਣਿਆ ਹੋਇਆ।
ਕਿੱਥੇ? ਆਹ ਤਾਂ ਸਟੈਚੂ ਆ।
ਉਹ ਦੇ, ਮੈਂ ਕਿਤੇ ਸਟੈਚੂ ਇਹੋ ਜਿਹਾ ਬਣਿਆ ਹੋਇਆ।
ਇੱਧਰ ਤਾਂ ਸਟੈਚੂ ਸੀ। ਹਾਂ।
ਗ੍ਰੇ ਜਿਹੀ ਸ਼ਰਟ ਪਾਈ ਹੋਈ ਉਹਨੇ। ਮੈਂ ਕਿਹਾ ਸਟੈਚੂ, ਮੈਂ ਇਹ ਕੀ ਕਰਦਾ ਬਣਾਇਆ ਹੋਇਆ।
ਤੇ ਵਰਲਪੂਲ। ਲਓ ਜੀ, ਆਪਾਂ ਫੇਰ ਕਿਸੇ ਮਾਰਕੀਟ ਦੇ ਵਿੱਚ, ਸ਼ਹਿਰ ਜੇ ਚ ਵੜੇ ਆਏ।
ਜਿੱਥੇ ਪਹੁੰਚਣਾ ਸੀ
ਜਿੱਥੇ ਪਹੁੰਚਣਾ ਸੀ ਉੱਥੇ ਆ ਗਏ। ਹੁਣ ਤੁਸੀਂ ਆਪੇ ਨਾਂ ਪੜ੍ਹ ਲਿਓ ਸ਼ਹਿਰ ਦਾ। ਗੱਲ ਮੁੱਕੀ। ਜੈ ਖਾਣਾ। ਲਓ ਜੀ, ਆਹ ਆਪਾਂ ਆ ਗਏ ਹੋਟਲ ਦੇ ਵਿੱਚ। ਇੱਥੇ ਹੁਣ ਚੈੱਕ ਇਨ ਕਰਦੇ ਹਾਂ। 3 ਦਿਨਾਂ ਲਈ ਰੂਮ ਬੁੱਕ ਕਰਵਾਤਾ। 7500 ਰੁਪਏ ਦੇ ਵਿੱਚ 3 ਦਿਨਾਂ ਲਈ ਆਪਾਂ ਨੂੰ ਇੱਥੇ ਰੂਮ ਮਿਲ ਗਿਆ। ਤੇ ਦਿਖਾਉਂਦੇ ਹਾਂ ਹੁਣ ਅੰਦਰ ਚੱਲ ਕੇ ਤੁਹਾਨੂੰ ਕਿਵੇਂ ਦਾ ਰੂਮ ਆ। ਹੁਣ ਆਪਾਂ ਬਾਹਰ ਚੱਲੇ ਹਾਂ ਮਾਰਕੀਟ ਘੁੰਮਣ ਜੀ, ਰੂਮ ਤੋਂ ਬਾਹਰ। ਦੇਖਦੇ ਹਾਂ ਜਾ ਕੇ ਕੀ ਬਣਦਾ ਮਾਰਕੀਟ 'ਚ।
ਲਓ ਜੀ, ਅਸੀਂ ਨਿਕਲੇ ਹੋਟਲ ਤੋਂ ਬਾਹਰ ਮਾਰਕੀਟ ਘੁੰਮਣ। ਦੇਖਦੇ ਹਾਂ ਕੀ ਘੁੰਮਦੇ ਆ, ਕਿਹੜੀ ਮਾਰਕੀਟ ਲੱਭਦੀ ਆ। ਇਹ ਤਾਂ ਹੁਣ ਅੱਗੇ ਚੱਲ ਕੇ ਪਤਾ ਲੱਗੂਗਾ। ਵੈਸੇ ਹੁਣ ਤਾਂ ਹਨੇਰਾ ਹੋ ਗਿਆ ਆਲਮੋਸਟ, ਵੀ ਬੰਦ ਹੋਣੇ ਵਾਲੀ ਹੋਊਗੀ ਮਾਰਕੀਟ। ਬਾਕੀ ਦੇਖਦੇ ਆ ਅੱਗੇ ਚੱਲ ਕੇ ਕੀ ਬਣਦਾ। ਆਹ ਦੇਖੋ ਕਿੰਨੇ ਪਾਰਸਲ। ਟ੍ਰੈਫਿਕ ਤਾਂ ਬਹੁਤ ਜ਼ਿਆਦਾ ਆ। ਲਓ ਜੀ, ਮਾਰਕੀਟ 'ਚ ਹਜੇ ਇੰਨਾ ਕੁਝ ਖਾਸ ਨਹੀਂ ਕਿਉਂਕਿ 8 ਵੱਜ ਗਏ ਨੇ ਤਕਰੀਬਨ, ਬੰਦ ਹੀ ਹੋ ਰਹੀ ਆ ਤੇ ਅਸੀਂ ਵਾਪਸ ਰੂਮ 'ਚ ਨੂੰ ਜਾ ਰਹੇ ਹਾਂ ਹੁਣ। ਤੇ ਰੋਟੀ ਪਾਣੀ ਦਾ ਦੇਖਦੇ ਆ ਕੀ ਬਣਦਾ, ਕਿੱਥੇ ਖਾਣੀ ਆ, ਕਿੱਥੇ ਉਹ ਕਰਨੀ ਆ। ਬਾਕੀ ਮਿਲਦੇ ਆ ਤੁਹਾਨੂੰ ਰੂਮ ਦੇ ਵਿੱਚ ਜਾ ਕੇ ਮਿਲਦੇ ਆ। ਲਓ ਜੀ, ਆਪਾਂ ਨੇ ਕਰਤਾ ਆਰਡਰ। ਕਹਿੰਦੇ ਕੁਛ ਨਵਾਂ ਕਰਨਾ, ਡੇਲੀ ਨਵਾਂ ਕਹਿ ਕੇ ਘਰ ਪੁਰਾਣਾ ਹੀ ਦਿੰਦੇ ਨੇ। ਆ ਗਿਆ ਆਪਣਾ ਡਿਨਰ। ਡਿਨਰ ਕਰਕੇ ਜਾਂਦੇ ਹਾਂ ਰੂਮ ਦੇ ਵਿੱਚ। ਲਓ ਜੀ, ਆਪਾਂ ਆ ਗਏ ਵਾਪਸ ਰੂਮ ਦੇ ਵਿੱਚ। ਰੂਮ ਦੇ ਵਿੱਚ ਆ ਕੇ ਆਪਾਂ ਦੇਖੇ ਦੋ ਐਪੀਸੋਡ ਕ੍ਰਾਈਮ ਪੈਟਰੋਲ ਦੇ ਤੇ ਹੁਣ 10:30, 10:45 ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਸੌਂਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਤੱਕ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਆਪਾਂ ਕਿੱਥੇ ਆ ਗਏ। ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।